ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਚਲੋ ਬਾਈ, ਚਾਚੇ ਹੋਰਾਂ ਨੇ ਬੀਜ ਤਿਆਰ ਕਰਿਆ ਮੂਲੀਆਂ ਦਾ।
ਹਾਂ।
ਆ ਲੈ ਫੜ।
ਉਹਦੇ ਜਿਹੜੇ ਪਰ ਅੱਧ ਕੇ ਟੋਪੋ ਠੰਡੀ ਪੈਣੀਆਂ ਲਿਜਾ ਕੇ। ਹਾਂ।
ਹੋਰ ਸਿਆਲ ਚ ਹੁੰਦੀਆਂ ਨਹੀਂ ਇਹ।
ਇਹਦਾ ਸਾਲੀਆਂ ਹੁੰਦੀਆਂ ਕਿ ਲਾਵੇ, ਇਹਨੇ ਖਾ ਜਾਣਾ।
ਹੋਰ ਕਿਆ।
ਹੈਗਾ ਇਹ ਥੋੜੀ ਕਹੀ ਹੋਈਆਂ ਪਈਆਂ।
ਇਹ ਹੁੰਦੀਆਂ ਲੇਟ ਆ ਥੋੜ੍ਹੀਆਂ ਜਿਹੀਆਂ।
ਹਾਂ।
ਬਾਕੀ ਬਾਈ ਥ੍ਰੈਸ਼ਰ ਦਾ ਕੰਮ ਚੱਲਦਾ ਅੱਜ ਵੀ ਮਾਰੋ ਮਾਰ।
ਹੋਰ ਚੱਲਦਾ ਕੰਮ।
ਬਾਕੀ ਗੁਰਿੰਦਰ ਵੀ ਲੱਗਿਆ ਪਿਆ ਨਾਲ, ਉਹ ਤੋਂ ਜ਼ੂਮ ਕਰਕੇ ਦਿਖਾਓ ਉਹਦੇ। ਕਿਆ ਉਹਦੇ।
ਦੋਵੇਂ ਲੱਗੇ ਬਾਪ ਤਕਰੀਰ ਕਰਨ।
ਉਹਦੇ।
ਦੱਲੀ ਵੀ ਆ ਗਿਆ ਉਹ ਭਾਈ।
ਦੱਲੀ ਵੀ ਆ ਗਿਆ।
ਹਵਾ ਦੇ ਬੁੱਲੇ ਨਾਲੇ ਆ ਗਿਆ। ਪਹਾੜ ਤੋਂ ਤਾਂ ਨਹੀਂ ਆਇਆ ਬੱਲਾ?
ਨਹੀਂ।
ਹਾਂ, ਪਾਛ ਵੀ ਜਲਦੀ।
ਆਹਾ। ਮੈਂ ਤਾਂ ਆਪ ਜਾਂਦੇ ਹੁਣ ਸ਼ਾਮ ਨੂੰ ਵੱਢੇ ਕਰਾਂ ਯਾਰ।
ਯਾਰ ਬਰਸੀਨ ਪਾਣੀ ਮੰਗਦਾ ਯਾਰ, ਬਰਸੀਨ ਹੁੰਦਾ ਫੁੱਟਦਾ ਬਹੁਤ ਹੈ। ਮੇਰੀ ਸਲਾਹ ਤਾਂ ਬਾਉਣੇ ਦੀ ਸੀ ਇਹਨੂੰ। ਹੁਣ ਮੇਰੀ ਸਲਾਹ ਬਦਲ ਗਈ ਵੀ ਹੁਣ ਆਹ ਕਿਆਰਾ ਲਈ ਜਾਣਾ ਆਏ, ਦੋ ਕਿਆਰੇ ਜਿਹੜੇ ਉਹ ਵੱਢ ਕੇ ਇਹਨੇ ਹੋ ਜਾਣਾ, ਉੱਥੇ ਦੋ ਕਿਆਰੇ ਬੀਜ ਦਿੰਦਾ।
ਰਹਿਣ ਦੇ ਫਿਰ।
ਠੀਕ ਨਹੀਂ ਗੱਲ?
ਬਿਲਕੁਲ।
ਆਹ ਹੁਣ ਪੂਰਾ ਉੱਠਦਾ ਹਾਲੇ, ਦੇਖ ਤੂੰ ਕਿਹੜੇ ਹਿਸਾਬ ਨਾਲ ਉੱਠਦਾ।
ਅੱਜ ਤਾਂ ਇਹ ਕਣਾ
ਪਾਣੀ ਲਾਉਂਦਾ ਇਹਨੂੰ ਵੀ ਕੱਲ ਨੂੰ।
ਵੱਢਦੇ ਸਾਡੇ। ਬਾਕੀ ਬਾਈ ਕਣਕਾਂ
ਆਉਂਦੀ ਆ ਮਾਰੋ ਮਾਰ ਸ਼ਰਾਮਾ।
ਸਣੇ, ਕਣਕਾਂ ਸਣੇ ਗੁੱਲੀ ਡੰਡਾ, ਦੋਹੇ ਫਸਲਾਂ ਆ ਚੁੱਕੀਆਂ।
ਅੱਛਾ, ਮੰਡ ਮਾਸੀ ਕੱਲ ਜਾ ਕੇ ਆਏ ਆ, ਆਪਣਾ ਏਰੀਆ ਦੇਖ ਪੱਕਾ ਪਿਆ ਆ, ਉੱਥੇ ਹਰਾ ਪਿਆ ਸਾਰੇ।
ਹਾਂ ਹਾਂ। ਅੱਛਾ, ਉਹ ਲੇਟ ਲੱਗਿਆ ਇੱਥੇ ਖਾਸਾ, ਮੀਂਹ ਪੈ ਗਿਆ ਇੱਕ ਵਿੱਚ ਨੂੰ।
ਅੱਛਾ, ਉਹ ਲੇਟ, ਉਹ ਮੀਂਹ ਕਰਕੇ ਲੇਟ ਹੋ ਗਿਆ। ਹਾੜ 'ਚ ਆਏ ਨਾ, ਹਾੜ 'ਚ ਆਏ ਆ ਜਿਹੜੇ ਇੱਕ ਲੋਕਾਂ ਨੇ ਰੌਣੀ ਕਰਤੀ, ਥੋੜੀ ਲੇਟ ਹੋ ਗਈ ਕਣਕ ਹੋਰ, ਮੀਂਹ ਪੈ ਗਿਆ ਜਦ, ਇਹਦਾ ਫਰਕ ਪਿਆ ਉੱਥੇ ਮੰਡ 'ਚ।
ਹਾਂ, ਲੇਟ ਹੋ ਗਈ ਕਣਕ। ਹਾਂ ਬਿਲਕੁਲ।
ਹਾਂ
ਬਾਕੀ ਮਿਲ ਚੱਲਦਾ ਹਜੇ।
ਯਾਰ, ਖੜ ਗਿਆ ਕਹਿੰਦੇ।
ਖੜ ਗਿਆ
ਹਾਂ, ਦੱਲੀ ਨੂੰ ਪਤਾ ਹੋਣਾ, ਉਹ ਫੋਨ ਬੁਲਾਈ ਖੜਾ।
ਦੱਲੀ।
ਇਹਨੂੰ ਵੀ ਫੋਨ ਬਹੁਤ ਆਉਂਦੇ ਆ, ਇੰਨੇ ਤਾਂ MLA ਨੂੰ ਨਹੀਂ ਆਉਂਦੇ ਹੁਣ ਜਿੰਨੇ ਨੂੰ ਆਉਂਦੇ ਆ। ਹਾਂ, ਹੈ ਕਿ ਨਹੀਂ?
ਹੋਰ
ਸਾਲਾ ਬਰਸੀਨ ਕੀੜਾ ਹੋ ਗਿਆ ਯਾਰ,
ਮੈਂ ਤਾਂ ਆਪ ਉਹੀ ਦੇਖਦਾ।
ਸਵੇਰੋਂ ਵੱਢ ਨਹੀਂ ਹੁੰਦਾ, ਸਵੇਰ ਤੇ ਅਸੀਂ ਸਾਰੀ ਰਾਤ ਦੀ ਘੁੰਮਦੇ ਪਾਣੀ ਨੂੰ।
ਉਹ ਮੈਂ ਸਵੇਰੇ ਅਜੇ ਵੜਦਾ ਏ, ਉਹ ਫਿਰ ਰੁੱਗ ਲੱਗਦੇ ਆ ਨਾ, ਮਸ਼ੀਨ ਵੜਦੀ ਨਹੀਂ।
ਕੀੜਾ
ਨਾ ਨਾ, ਗਿੱਲੇ ਕਰਕੇ ਨਾਲ ਦੀ ਨਾਲ ਮੈਂ ਇੱਕ ਗੜਾਸਾ ਖੋਲ ਦੇਣਾ।
ਉਹ ਮੁਸਕੀ ਮਾਰ ਲੱਗ ਜਾਂਦਾ ਹੁਣ।
ਹਾਂ, ਇੱਕ ਗੜਾਸਾ ਖੋਲ ਦੇਣਾ ਮੈਂ।
ਮੈਂ ਅੱਜ ਦੰਦੇ ਕਢਾ ਕੇ ਆਇਆ ਗੰਡਾਸੇ ਨੂੰ, ਮੈਂ ਇਹੀ ਖੋਲਣ ਲੱਗਿਆ ਤਾਂ ਮੈਂ ਜਦ ਕੱਸ ਕੇ ਦੇਖ ਲੈਂਦਾ ਇੱਕ,
ਹਾਂ। ਨਾ ਨਾ, ਮੈਂ ਦੋਵੇਂ ਕਸੇ ਹੋਏ ਆ, ਉਈਓ ਪਾਣੀ ਜਿਹਾ ਨਿਕਲੀ ਜਾਂਦਾ ਉਹਨਾਂ ਦਾ।
ਉਹ ਤਾਂ ਗੁੰਨੀ ਜਾਂਦਾ ਹੁਣ।
ਹਾਂ,
ਦੰਦੇ ਕਢਾ ਕੇ ਦੇਖਣ ਤੇ
ਹੁਣ ਤਾਂ ਲਵਾਏ ਹਜੇ। ਖੋਲ ਦੇਣਾ ਗਿੱਲਾ ਨਾ, ਸਵੇਰੇ ਮੈਂ ਗਿੱਲੇ ਗਿੱਲੇ ਵੜ ਲੈਂਦਾ।
ਯਾਰ।
ਹੋਰ ਦੱਲੀ, ਕੀ ਹਾਲ ਹੈ ਭਾਈ?
ਹੋਰ ਦੱਲੀ?
ਠੀਕ ਹੈ, ਠੀਕ ਹੈ।
ਦੱਲੀ, ਮਿੱਲ ਬੰਦ ਹੋ ਗਿਆ, ਚੱਲਦਾ?
ਮੈਂ ਕਹਿੰਦਾ ਸਵੇਰ ਲੱਗਿਆ ਉੱਥੇ ਤੇ ਆਵੇ ਬੰਦ ਹੋ ਜੂਗਾ।
ਨਹੀਂ, ਤੂੰ ਸਾਲਾ ਸਾਡੇ ਪਿੰਡ ਦਾ ਨਾ ਤੂੰ ਸਰਵੇਰੇ ਆ।
ਸਵੇਰੇ ਆ ਤੂੰ
ਮੈਂ ਕਹਿੰਦਾ ਸਵੇਰ ਆ।
ਹਾਂ, ਪਰਚੀਆਂ ਤੂੰ ਲੈ ਕੇ ਆਉਂਦਾ ਸਾਡੇ ਪਿੰਡ ਦੀਆਂ।
ਕਹਿੰਦਾ ਬਾਤੀ
ਨਾ ਹੁਣ ਤੈਨੂੰ ਹੈ ਸੁਰ ਵੀ ਚੱਲਦਾ ਖੜਾ ਹੈ। ਖੜ ਗਿਆ ਹੋਣਾ, ਮੈਂ ਕਹਿੰਦਾ ਕੱਲ ਨਾ ਖੜ ਗਿਆ ਹੋਣਾ ਪਰਸੋਂ।
ਸਾਡੇ ਘਰ ਉੱਤੇ ਨੇ ਖੜਾ ਕਰ ਪਾਸੇ ਖੜਾ ਕਰ। ਹਾਂ।
ਠੀਕ ਆ, ਰਹਿ ਗਿਆ ਜਿਹਦਾ ਗੰਨਾ ਹੁਣ ਥ੍ਰੈਸ਼ਰ ਪਰ ਜਾਊ,
ਕਨੈਸਰ ਪਰ।
ਥ੍ਰੈਸ਼ਰ ਪਰ ਜਾਊ ਹੁਣ ਆਹ ਗੁੜ ਵਾਲਿਆਂ ਪਰ ਗੁੜੇ ਬਣਨਾ ਹੁਣ।
ਆਹੋ।
ਤੈਂ ਵੀ ਉਹਦੇ ਉੱਥੇ ਨਾ ਦੱਲੀ, ਦੱਲੀ ਦਾ ਕਿੱਲਾ ਖੜਾ ਜਾਂ
ਬਿਲਕੁਲ। ਦੱਲੀ ਦਾ ਫਿਰ ਬੁੱਕ ਹੋਇਆ ਪਿਆ।
ਮੇਰਾ ਤਾਂ ਵਿਕ ਗਿਆ ਉਰੇ।
ਬੀਜ ਨੂੰ ਏ
ਹੈਂ?
ਉਹ ਬੁੱਕ ਹੋ ਗਿਆ ਤਾਂ ਉਹ ਵੀ।
ਬੁੱਕ ਹੋ ਗਿਆ ਮੇਰਾ 85 ਹੋਣਾ ਤਾਂ ਸਾਰੀ ਉਹ।
ਗੁੜ ਨੇ ਲਿਆ।
ਥੋੜਾ ਵੀ ਵੇਚਤਾ ਰਾਸ ਵਾਲੇ ਤਾਂ ਹੀ ਕਰੂੰ ਤੇਰਾ ਤੂੰ।
ਚਾਚੇ ਆਏ ਆ, ਜੇ ਵੀ ਹੋਰ ਬੀਜ ਰਹਿ ਜਵੇ, ਉਹ ਨਹੀਂ ਵਿਕਦਾ।
ਹਾਂ ਆਹੋ, 85 ਦਾ ਬਾਈ ਨੱਠ ਕੇ ਲੈਂਦਾ ਅਗਲਾ।
85 ਦਾ ਜਿੰਨਾ ਮਰਜ਼ੀ ਰਹਿ। ਹਾਂ, ਹੋਰ ਆਹ 2-3 ਮਹੀਨੇ ਹੁਣ ਰਾਤ ਚੱਲੀ ਹੋ ਜਾਣਾ।
ਹੈ ਕਿ ਨਹੀਂ? ਹੋਰ।
ਉਹ ਕਿੱਥੇ ਤੇ ਆਉਣਾ, ਇੱਥੇ ਤੇ ਆਉਣਾ।
ਢਾਈ ਸਾਲ ਇੱਕਾਂ ਗੱਲ ਤੁਸੀਂ ਯਾਰ।
ਹੈ
ਹੈ।
ਕੀ ਕਹਿੰਦਾ?
ਤੁਹਾਡੀ ਪੜ੍ਹਾਈ ਦਾ ਸੁਰ ਨਹੀਂ ਹੈਗਾ।
ਉਹ ਵਢਾਈ ਗਿਆ
ਦੱਲੀ ਦਿਖਾ ਵੱਢ ਕੇ।
ਰਾਸਤਾ ਤੇਰਾ ਆਪਣੇ ਜਿੱਤੇ ਕਰਾਉਂਦਾ ਕਰਿਆ ਵਾ।
ਹਾਂ
ਜੇ ਤਾਂ ਦਾਤ ਦਾ ਇੱਕ ਡਰਾਈਵਰ ਹੋਵੇ, ਫੇਰ ਤਾਂ ਦਾਤ ਠੀਕ ਚੱਲੇ।
ਆ ਦੇਖੀ ਆਉਣਾ। ਹੁਣ ਉਧਰ ਨੇ ਟਰੈਕਟਰ ਵੀ ਚੱਲਣਾ ਚਕਾਉਣਾ ਖਲਾਇਆ ਤਾਂ
ਲੈ
ਭੈਣ ਦਾ ਮਾਈ ਦੀ।
ਲੈ
ਕਾਹ ਤੇ ਛੱਡ ਕੇ ਨੱਠ ਗਿਆ,
ਔਖਾ ਦੱਲੀ।
ਹੈਂ?
ਛੱਡ ਕੇ ਕਾਹ ਨੱਠ?
ਮੇਰੇ ਜਾ ਕੇ ਦੇਖ ਤਾਂ ਹੱਥ।
ਤੂੰ ਤੇਰਾ ਤੂੰ ਵੱਢਣ ਵਾਲਾ ਕੱਲਾ ਹੀ ਹੈ ਇੱਥੇ, ਜਿਹੜਾ ਚੱਕ ਕੇ ਉਹੀ ਵੱਢਣ ਲੱਗ ਜਾਂਦਾ ਚੱਕ ਕੇ।
ਐ ਨਹੀਂ ਹੈਗਾ। ਮੈਂ ਇੱਕ ਗੱਲ ਆ।
ਜੇ ਹਰੀ ਆ ਗਿਆ, ਹਰੀ ਨੇ ਵੱਢਣ ਲੱਗ ਜਾਣਾ।
ਆ ਕਰੀ ਜਾਂਦਾ ਖੜੇ ਦੇਖ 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 ਦੇਖ।
ਜੇ ਹਰੀ ਆ ਗਿਆ, ਹਰੀ ਨੇ ਵੱਢਣ ਲੱਗ ਜਾਣਾ।
ਹਾਂ,
ਖੜੇ ਇੱਕ ਮਿੰਟ ਰੁਕ ਜਾ। ਐ ਨਹੀਂ ਹੈਗਾ, ਐ ਵੱਢਣਾ ਪੈਂਦਾ ਐ।
ਲੈ।
ਐ
ਤੈਨੂੰ ਹੌਲੀ ਚਲਾ ਕੇ
ਜਿਹੜਾ ਤੇਰਾ ਤਰੀਕਾ ਨਾ ਸਾਡੇ ਪਾਣੀ ਚੱਲਣਾ ਬਾਈ। ਇਹ ਸਕੀਮਾਂ ਅਸੀਂ ਫੇਲ ਕਰੀ ਜਿਹੜੇ ਤੇਰੇ ਆਈਆਂ ਇੱਥੇ।
ਹਾਂ ਰਿਜੈਕਟ ਕਰਤਾ ਦੱਲੀ।
ਦੇਖ ਮੇਰਾ ਜਾ ਕੇ ਦੇਖ ਪੜਾਈ ਤੇ ਮੇਰਾ ਹੀ ਦੇਖ, ਤੇਰਾ ਹੀ ਦੇਖ।
ਮੈਂ ਤੈਨੂੰ ਦੱਸਦਾ, ਇੱਥੇ ਸਾਡਾ ਇਹ ਕੰਮ ਆਹ ਇੱਥੇ ਤੇ ਕੱਢ ਫਸਾਉਣਾ ਰਾਤ, ਚੱਲ ਬਾਹਰ ਇੱਥੇ ਤੇ ਆਏ
ਹਾਂ।
ਊਂਚਾਈ ਬਹੁਤ ਛੱਡਦਾ, ਘੱਟ ਘੱਟ ਤੇਰਾ।
ਲੈ। ਅਜੇ ਤਾਂ ਤਿੱਖਾ ਨਹੀਂ ਹੈਗਾ ਦਾਤ,
ਇੰਨਾ ਇੰਨਾ ਚਾਹੀਦਾ ਇੰਨਾ ਕੁ। ਐ ਖੜਾ ਵੱਢਣਾ ਚਾਹੀਦਾ।
ਦਾਤ ਨਹੀਂ ਤਿੱਖਾ ਹੈਗਾ।
ਤਾਂ ਹੀ ਬਣਾਈ ਆਉਂਦਾ ਹੈਗਾ।
ਦੱਲੀ ਫੁੱਲ ਫੁੱਲ ਪਾਉਨੇ ਇਹਦੇ ਉੱਪਰ।
ਹਾਂ। ਇੰਨੇ ਟਾਈਮ ਨਾਲ ਮੈਂ ਸਾਲੇ 4 ਮਿੰਟਾਂ ਪੜਦਾ ਸੀ, ਇੰਨੇ ਟਾਈਮ ਦੇ ਛੱਡਦਾ ਇਹ।
ਬਿਲਕੁਲ।
ਉਹ ਸਾਰੀ ਇੱਕੇ ਵੱਢ ਦੇ ਯਾਰ, ਆ ਜਾ।
ਮੇਰਾ ਨਾ ਤਾਂ 20 ਮਿੰਟ ਵਿੱਚ ਕਿਹੜਾ ਫੁੱਲ 20 ਮਿੰਟ ਵਿੱਚ ਦੱਸ ਦੇਣਾ।
ਦਾਤਰਾ
ਆਹੋ,
ਮੈਂ ਵੱਢ ਕੇ ਆਇਆ ਤਾਂ 20 ਮਿੰਟ ਲੱਗੇ ਸਾਰੇ।
ਚਾਚੇ ਕੁਛ ਨਹੀਂ ਹੋਣਾ ਇਹ ਥੱਲੇ ਨਾ ਜਿੱਥੇ ਪੈਪ ਮੁੱਕਿਆ ਹੋਇਆ ਏ।
ਉੱਥੇ ਬੈਲਟ ਹੋਣਾ ਇਹਨੇ।
ਨਾ ਨਾ, ਵਿੱਚ ਲੱਕੜੀ ਪਾਈ ਪਹਿਲਾਂ ਇਹਦੇ।
ਲੱਕੜੀ ਨਹੀਂ, ਪੈਪ ਹੈ ਨਾ ਦਿਸਤੀ, ਪੈਪ ਬੈਲਟ ਹੋ ਜਵੇ ਇਹਦੇ ਚ ਪਾ ਕੇ।
ਹਾਂ
ਪਹਿਲਾਂ ਮੈਂ ਕਰਾਇਆ ਪਤਾ ਅਗਲੇ ਦਾਤ ਨੂੰ ਨਾ, ਆਹ ਜਿਹੜਾ ਇਹ ਪੈਪ ਹੈ ਹਲਕਾ ਹੁੰਦਾ, ਇਹ ਇੱਥੇ ਤੇ ਵੱਢ ਕੇ ਇਹਨੂੰ, ਸਮਝਿਆ? ਮੇਰੀ ਤਾਂ ਸੁਣ ਲੈ ਗੱਲ, ਜਿਹੜੀ ਤੂੰ ਆ ਕੁਝ ਵੀ ਕਰਨ ਦੀ ਲੋੜ ਨਹੀਂ।
ਹਾਂ ਹਾਂ, ਸੁਣਾ ਸੁਣਾ। ਹਾਂ
ਇੱਥੇ ਤੇ ਇਹਨੂੰ ਵੱਢਦਾ, ਹੌਲਾ ਪੈਪ ਹੁੰਦਾ ਇਹ।
ਹਾਂ।
ਇੱਥੇ ਤੇ ਵੱਢ ਕੇ ਇੰਨਾ ਟੋਟਾ ਦਿਸਤੀ ਪੈਪ ਦਾ ਪਾ ਦੇ, ਇਹਦੇ ਵਿੱਚ ਫਸ ਜਾਂਦਾ ਉਹ।
ਹੂੰ ਹੂੰ।
ਆ ਵੀ ਗਿਆ ਅੱਜ ਕੰਗਣ ਨਵਾਂ।
ਇੱਥੇ ਗਲੀਆਂ ਕਢਾ ਕੇ ਲਾ ਦੇ ਦਾਤ ਤਾਂ ਹੁਣ ਖਤਮ, ਕੰਮ ਨਵਾਂ ਲਿਆਉਂਗੇ, ਫੇਰ ਨਹੀਂ ਹਿੱਲਦਾ।
ਮੈਂ ਪਤਾ ਕਿਆ ਕਰਿਆ ਹੋਇਆ? ਮੈਂ ਵਿੱਚੇ ਲੱਕੜੀ ਪਾਤੀ ਇਹਦੇ, ਇੰਨੀ ਕੁ ਲੱਕੜੀ ਪਾ ਕੇ ਗਲੀਆਂ ਕਢਾ ਕੇ ਬਸ ਕਰਤਾ ਕੰਮ।
ਆਦਾ ਬਾਹਰ ਆਉਣ ਵਾਲਾ ਅੱਧੇ ਦਿਨ ਚ
ਇਹਦਾ ਮੋਢੇ 'ਤੇ ਰੱਖ ਕੇ ਜਾਣੇ ਵਾਲਾ ਇੱਧਰ ਨੂੰ।
ਜਾਣੇ ਵਾਲਾ ਦਾ ਦੁੱਲੇ ਵਾਂ ਦੁੱਲੇ ਨੂੰ ਡੀਕ, ਦੁੱਲਾ ਡੀਕਦਾ ਇਹਨੂੰ।
ਹੂੰ।
ਬਸ ਆ ਬਸ ਮੇਰਾ ਦਾਦਾ ਆਹੀ ਕੰਮ ਇਹਨਾਂ ਦਾ।
ਮੇਰੇ ਕੋਲ ਵੀ ਪਿਆ ਟੁੱਟਿਆ ਹੋਇਆ।
ਮੈਂ ਕਹਿੰਦੇ ਦੱਸ ਦਿੰਦਾ ਹੈਗਾ, ਮੇਰਾ ਮਰਜ਼ੀ ਆਈ ਜਾਵੇ।
ਹੂੰ।
ਇਹ ਉਹੀ ਦਾ ਪੰਗਾ ਹੈ।
ਬਾਡੇ ਦਿੱਲੀ ਬਾਡੇ ਰੱਖਿਆ ਹੋਣਾ।
ਇਹ ਤਾਂ ਦੇ ਦੇ ਪਾਓ ਚੁੱਪ ਕਰਕੇ ਕਹਿੰਦਾ ਮੈਂ ਪੜ੍ਹਦਾ, ਮੈਂ ਤਾਂ ਕਿਸੇ ਨੂੰ ਨਹੀਂ ਦਿੰਦਾ ਹੈਗਾ।
ਦਿੱਲੀ ਬਾਡੇ ਰੱਖਿਆ ਹੋਣਾ ਕੰਮ ਲਿਆਉਣਾ।
ਉੱਤੀ ਪਿਆ ਵਾਢੇ ਵਿੱਚ ਏਤੀ ਵੀ ਦਾਤ ਵੀ ਇਹਦੀ ਟਿੱਕਾ।
ਹੂੰ, ਉੱਥੇ ਥੋੜਾ ਜਿਹਾ ਆਊਟ ਪੈ ਜਾਂਦਾ ਨਾ ਉਹ, ਇੱਥੇ ਤਾਂ ਹੁਣ ਸੜਕ ਪਰ ਤਾਂ ਹੈਗੇ ਚਾਚੇ ਦੇ ਖੇਤ।
ਕੱਲ੍ਹ ਨੂੰ ਸਰਵਾ ਕੇ ਲਿਆਉਂਦੇ, ਜੇ ਪਤਾ ਤਾਂ ਗੱਡੀ ਰੁਕਣੀ ਨਹੀਂ ਬਾਈ।
ਹਾਂ।
ਇਹਨੂੰ ਲਿਜਾਂਦਾ ਕੱਲ੍ਹ ਨੂੰ ਦੁਪਹਿਰੇ ਨੂੰ, ਦੁਪਹਿਰੇ ਨੂੰ ਸਰਵਾ ਕੇ ਲਿਆਉਂਦਾ ਇਹਨੂੰ।
ਹੂੰ।
ਉਹ ਹਟ ਕੇ ਬਾਜੀ ਇਹਨੂੰ ਸੀਨ ਬਾਟੋ ਵੀ ਜਾ ਜਾਏ ਤੁਸੀਂ।
ਮਸ਼ੀਨਾਂ ਦਾ ਕਹਿੰਦਾ ਮੁੱਕਣ ਲੱਗੀਆਂ।
ਹਾਲੇ ਨਹੀਂ, ਹੁਣ ਤਾਂ ਥੋੜਾ ਕੈੜਾ ਹੋਣਾ ਇਹਨੇ।
ਹੂੰ, ਹੁਣ ਤਾਂ ਹਾਲੀ ਜ਼ੋਰ ਲੱਗਣਾ।
ਹੁਣ ਅਸਲੀ ਦਾ ਹੁਣ ਤਾਂ ਕੰਮ ਅਸਲੀ ਹੋਣਾ ਇਹਦਾ ਵਢਾਈ ਦਾ ਕੀੜਾ ਹੋ ਗਿਆ ਹੁਣ ਸਾਲਾ।
ਮੇਰਾ ਦਾਤ ਦੇਖਦਾ ਕਹਿੰਦਾ ਮੈਂ ਸਵਾਦ ਤੇ ਆ ਗਿਆ।
ਹੂੰ।
ਹਾਂ,
ਇਹਦਾ ਦਾਤ ਦੇਖ ਚਲਾ ਕੇ। ਮੈਂ ਕਿਹਾ ਮੈਂ ਹੀ ਦਾਤ ਲਿਆਉਣਾ।
ਓਏ ਤੈਨੂੰ ਮੈਂ ਦੱਸਦਾ ਵੀ ਇਹ ਡਰਾਈਵਰ ਦਾਤ ਤੇ ਕਹੀ ਆ। ਜੇ ਅਮਨਦੀਪ ਨਾ ਆ ਗਿਆ, ਉਹਨੇ ਵੱਢਣਾ ਆਪਣੇ ਤਰੀਕੇ ਨਾਲ, ਮੈਂ ਆਪਣੇ ਤਰੀਕੇ ਨਾਲ ਵੱਢਣਾ, ਹਰੀ ਆ ਗਿਆ, ਉਹਨੇ ਆਪਣੇ ਤਰੀਕੇ ਨਾਲ ਵੱਢਣਾ।
ਅਸੀਂ ਵੀ ਆਪਣੇ ਨਾਲ।
ਇਹ ਫਰਕ ਪੈਂਦਾ ਇਹਨਾਂ ਦਾ, ਇੱਕ ਬੰਦਾ ਵੱਢੇ ਨਾ, ਉਹ ਵਧੀਆ ਫਿਰ।
ਪਰ ਆਪਣੇ ਕਈ ਪਤੇ ਲੱਗੇ।
ਹਾਂ।
ਡਰਾਈਵਰ ਦਾ ਫਰਕ ਹੈ।
ਕੋਈ ਟੱਕ ਵਾਲਾ, ਕੋਈ ਸਾਫ਼ ਵੱਢਣੇ ਵਾਲਾ। ਹੋ ਗਈ ਪੰਡ ਕਿ ਨਹੀਂ?
ਹੋ ਗਈ।
ਨਹੀਂ।
ਤੇਰਾ ਪਾ ਕੇ।
ਪਾ ਕੇ ਦੇਖ ਲਾ।
ਉਹਨੇ ਮੈਨੂੰ ਭਾਰੀ ਕਰਤਾ ਤੇ।
ਬਾਕੀ ਅੱਜ ਗੰਨਾ ਗੁੱਡ ਹੋ ਗਿਆ।
ਰਹਿੰਦਾ ਅੱਜ ਜਾ ਨਹੀਂ ਹੋਇਆ ਯਾਰ।
ਹਾਂ।
ਅੱਜ ਅਸੀਂ ਗਏ ਦੇਖਣ ਚਲੇ ਗਏ।
ਹਾਂ। ਬਣ ਗਿਆ ਸੌਦਾ?
ਸੌਦਾ ਬਣਦਾ ਤਾਂ ਐਨੇ ਸੂ ਗਈ ਸਾਲੀ।
ਫੇਰ ਕੀ ਹੋ ਗਿਆ?
ਹੁਣ ਸੂਈ ਵੀ ਹੁਣ ਅੱਜੇ ਥੋੜਾ ਆਉਣੀ ਸੀ ਫਿਰ।
ਹਾਂ।
ਹੁਣ ਦੋ ਚਾਰ ਦਿਨ ਦੇਖਦੇ ਆ।
ਅੱਛਾ।
ਫਿਰ ਦੁੱਧ ਦਾ ਪਤਾ ਲੱਗੂ ਕਿੰਨਾ ਕੁ ਹੁਣ। ਠੀਕ ਨਹੀਂ?
ਗੇਟ 'ਚ ਆਪਣੇ?
ਹੈ ਤਾਂ ਆਪਣੇ ਗੇਟ 'ਚ ਹੈ।
ਬਸ ਠੀਕ ਆ।
ਹੈ ਤਾਂ ਆਪਣੇ ਗੇਟ 'ਚ, ਕਿਹੜੇ ਟਿਕਟ ਕਰਾਉਣੀ ਪੈਣੀ ਜਹਾਜ਼ ਦੀ, ਨੇੜੇ ਤੇੜੇ ਹੀ ਹੈ।
ਬਸ ਠੀਕ ਆ ਫਿਰ।
ਹਾਂ।
ਕਿੰਨੇ ਕੁ ਤੱਕ ਬਣਦੀ?
ਬਣਦੀ ਤਾਂ ਹੁਣ ਪਤਾ ਬਣੇ ਜਾਣੀ ਸੀ। 30 ਤੂਹ ਤੇ ਗੇਟ ਤਾਂ ਬਣਨੀ ਓ ਆ, 30 ਤੂਹ ਤੇ ਹੇਠਾਂ। ਇੱਥੇ ਤਾਂ ਬਣਨੀ ਓ ਆ।
ਬਿਲਕੁਲ।
ਜਿਹੜੀ ਆਪਾਂ ਤਾਂ ਘਰ ਖਾਤਰ ਲੈਣੀ ਜਰਸੀ ਹੈ। ਜਰਸੀ ਦਾ ਦੁੱਧ ਵਧੀਆ ਹੁੰਦਾ ਗਾੜ੍ਹਾ, ਚਾਹੇ ਘੱਟੇ ਦਵੇ।
ਹਾਂ ਹਾਂ।
ਠੀਕ ਨਹੀਂ ਗੱਲ?
ਆਹ ਤੁਸੀਂ ਕਿਹੜੇ ਪਾਉਣਾ?
ਅਸੀਂ ਕਿਹੜੇ ਪਾਉਣੇ ਆ, ਘਰ ਦੇ ਸਰਦੀ ਦਾ।
ਹਾਂ। ਇਹ ਮੈਂ ਕਹਾਂ।
ਆ ਬੱਦਲ ਵੀ ਕਿਹੜਾ ਉੱਠੇ ਸਾਲੇ।
ਬੱਦਲ ਵੀ ਹੋ ਗਈ ਕਹਿਰ ਜੀ।
ਕਹਾਂ ਆ ਗਈ ਨੀ ਕਣਕ ਇਹ?
ਆ ਵੀ ਆ ਜਾਨ ਮਹਲ ਦੀ।
ਜਾਨ ਮਹਲ ਦੀ ਆ।
ਆ ਜਾਨ ਮਹਲ ਦੀ ਆ।
ਪੱਕੀ ਪਈ ਇਹ ਤਾਂ।
ਗੁੱਲੀ ਡੰਡਾ ਤਾਂ ਹੈ ਖੜਾ ਵਿੱਚ ਨੂੰ।
ਗੁੱਲੀ ਡੰਡਾ ਬਾਈ ਸਭ ਦੇ ਹੀ ਆ ਇੱਥੋਂ।
ਸਭ ਦਾ ਹੀ ਆ।
ਚੱਲੇ ਦੇ ਨਹੀਂ ਹੈਗੇ ਇਹਦੇ।
ਮੈਂ ਜਾ ਕੇ ਦੇਖਦਾ।
ਅਜੇ ਬਣੀ ਨਹੀਂ ਬਾਈ ਕਣਕ।
ਹੈਂ?
ਪਈ ਆ ਥੱਲੇ, ਨਰਮ ਹੈ ਦਾਣਾ।
ਪਤਾ ਕਦ ਬਣਨੀ ਆ? ਜਾਂ ਵੱਲ ਆਏ ਹੋਊਗੀ।
ਹਾਂ। ਬੋਲੀ ਨਹੀਂ ਹਲੇ ਜਾੜ ਥੱਲੇ। ਜਾਂ ਜਾੜ ਥੱਲੇ ਬੋਲਣੀ ਨਾ ਕਣਕ ਕਹਿੜ ਕਹਿੜ।
ਚੱਬ ਨਹੀਂ ਹੋਣੀ ਆ।
ਹਾਂ, ਫੇਰ ਬਣਦੀ ਕਣਕ ਅਸਲੀ।
ਉਹ ਨਹੀਂ, ਅਜੇ ਥੋੜਾ ਜਿਹਾ ਨਾ ਐਤਕੀ ਲੰਬਾ ਲੰਘ ਗਿਆ ਕੰਮ।
ਠੰਡ ਉਹ ਪਈ ਆ।
ਹਾਂ, ਉਹਦੇ ਕਰਕੇ ਹੋ
ਠੰਡ ਕਰਕੇ ਰਾਤ ਪਾਣੀ ਲਾਉਣ ਗਏ ਅਸੀਂ, ਲੋਈ ਤੇ ਠੰਡ ਸੀ। ਹਾਂਜੀ, ਕਹਿੰਦਾ ਏਦਾਂ ਹੀ ਚੱਲਦੇ, ਕਹਿੰਦਾ ਕਿਹੜੇ ਠੰਡ ਹਾਂ, ਜਦ ਤੇ ਬਾਅਦ ਗਏ ਸੀ ਰਾਤ 3 ਵਜੇ।
ਜਦ ਆਪਾਂ ਮਿਲੇ ਤੇ।
ਇੱਧਰ ਲਾਇਆ?
ਇੱਧਰ ਲਾਇਆ ਗੰਨੇ ਨੂੰ ਪਾਣੀ।
ਭਰ ਗਿਆ?
ਲੋਕਾਂ ਦੀ ਕਣਕ ਨਾ ਭਰ ਦੇ।
ਉਹਨੂੰ ਪੁੱਛ ਕੇ ਦੇਖੀ ਨਾ, ਉਹਨੂੰ ਪੁੱਛ।
ਉਹ ਨਹੀਂ ਚਾਚੇ, ਅੱਜ ਲਾ ਦੇ ਪਾਣੀ, ਦੂਏ ਦਿਨ ਹੈ ਨਹੀਂ।
ਪਾਣੀ ਨਹੀਂ ਲਾ, ਕਣਕ ਆ ਜਿੱਕਣਾ ਖੱਡਾ ਖੁੱਡਾ ਤੇ ਇਹਨਾਂ ਨੇ ਪਤਾ।
ਕਣਕ ਵੀ ਹੋਊਗਾ ਕਿਹੜਾ ਜੇ ਕੱਲ ਨੂੰ।
ਕਿਆ ਨਾਮ ਆ ਉਹਦਾ ਯਾਰ, ਕਾਲੇ ਮੁੰਡੇ ਦਾ ਕਿਆ ਨਾਮ ਉਹਦਾ ਬੜੇ ਨਾਮ?
ਹਾਂ।
ਕਿਆ ਨਾਮ ਆ ਬੜੇ ਨਾਮ?
ਕਿਹਦਾ?
ਜਸ਼ਨ।
ਜਸ਼ਨ। ਹਾਂ। ਸੁਣ ਗੱਲ, ਮੈਂ ਕਿਹਾ ਮੈਂ ਰੋਈ ਲੈ ਲਾ। ਨਹੀਂ, ਮੈਂ ਫੀਤਾ ਪੁੱਤਾ ਲੈ ਲਾ, ਨਹੀਂ ਜੀ।
ਤੇ ਨਾ ਮਿਲਣ ਨੂੰ ਗਿਆ।
ਹਾਂ।
ਹਾਂ।
ਭਾਈ ਮੇਰੇ ਨੂੰ ਆਪ 2:30 ਵਜੇ ਉੱਠ ਕੇ।
ਹਾਂ।
ਮੇਰਾ ਪੈ ਗਿਆ ਹਲਾ ਐ ਗੰਬੇ ਬਾਅਦ ਚ। ਕਹ ਮੱਛਰਾਂ ਨੇ ਖਾ ਲਿਆ, ਠੰਡ ਬੋਲਾ ਦੀ। ਮੈਂ ਕਿਆ ਕਰਾਂ? ਕਹ ਰੋਈ ਦੇ, ਰੋਈ ਕਿੱਥੇ ਮੇਰੇ ਘਰ? ਮੈਂ ਕਹਿੰਦਾ ਵੀ
ਜਾਂ ਤੈਨੂੰ ਕਿਹਾ ਤਾ ਕਿ ਸਾਰਾ
ਨਾਨਕੇ ਨੂੰ ਗਿਆ ਤਾਂ।
ਨਾਨਕੇ ਨੂੰ।
ਨਾ, ਨਾ, ਕਿ ਸਾਰਾ ਸਿਆਲ ਅਸੀਂ ਮਿੱਲ ਚ ਕੱਢਤਾ, ਸਾਨੂੰ ਪਤਾ ਨਹੀਂ ਮਿੱਲ ਦੇ ਟੈਂਪਰੇਚਰ ਦਾ।
ਹਾਂ, ਐ ਕੰਬੇ।
ਸਾਨੂੰ ਪਤਾ ਨਹੀਂ ਹੈ ਮਿਲਦੇ ਟੈਂਪਰੇਚਰ ਦਾ।
ਐ ਕੰਬੇ। ਹਾਂ। ਮੈਂ ਨੀਂਦ ਕੱਢ ਕੇ ਉੱਠ ਖੜਿਆ। ਹਾਂ। ਮੈਂ 11 ਵਜੇ ਮਿੰਟ ਖੜਾ, ਮੈਂ ਉੱਠ ਕੇ ਨੀਂਦ ਕੱਢ ਲਈ ਆਪਣੇ 2:30 ਵਜੇ ਤੱਕ।
ਹਾਂ।
ਮੈਂ ਕਿਹਾ, ਕਹਿੰਦਾ ਹੁਣ ਮੈਂ ਆਏਗਾ ਆਪਣੇ।
ਦੱਲੀ, ਬੌਣ ਪੂਰਾ ਹੋ ਗਿਆ ਤੁਹਾਡਾ?
ਹਾਂ, ਕਿੱਦਾਂ?
ਬਾ ਠੀਕ ਆ। ਨਾ ਮੈਂ ਕਿੱਲਾ ਰੱਖ ਲਿਆ, ਪੂਰਾ ਹੀ ਹੋ ਗਿਆ ਹੋਣਾ ਫਿਰ ਤਾਂ। ਹਾਂ ਦੱਲੀ।
ਲੈ ਬਣਾ ਭਾਈ ਓਏ।
ਜਾਈ ਦੱਲੀ।
ਦੱਲੀ ਬਣਾ ਓਏ।
ਹੈਂ?
ਦੱਲੀ ਤਾਂ ਮੇਰੇ ਨਾਲ ਊਂ ਨਹੀਂ ਬੈਲੈਂਸ ਬਣਨਾ ਚੱਕਰ ਆਉਣੇ ਇਹਨੂੰ।
ਕਾਹਤੇ?
ਦੱਲੀ ਨੇ ਮਦਰਾ ਆ ਜਾਣਾ।
ਗੇੜੇ ਛੋਟੇ ਬੜੇ ਆ। ਚੱਲ ਦੇਖਦੇ ਆ।
ਗੇੜੇ ਮਿਲੇ ਪਏ ਆ। ਅਰੇ ਮੇਰੀ ਪੰਡ ਜਾ ਕਿਤੇ ਤਾਂ ਹੌਲੀ ਆ।
ਹਾਂ। ਇਹਦਾ ਹੌਲੀ ਆ। ਉਹ ਹੱਥ ਕਰ।
ਬੜਾ ਚੀੜਾ।
ਚੀੜਾ?
ਹਾਂ।
ਜਿੰਨਾ ਉੱਪਰ ਹੈ, ਉਨਾ ਥੱਲੇ ਹੈ। ਚੀੜਾ ਤਾਂ ਆਪੇ ਹੈ।
ਜਾਂ ਬਰਸੀਨ ਦੀ ਖੋਜ ਉਹਦੀ ਜਿੱਦਾਂ ਵੜਦਾ ਹੈ।
ਹਾਂ। ਚਕਾ ਦੇ।
ਇਹ ਲੈ।
ਹੁੱਕ ਲਾ ਕੇ ਜਾਉਣ ਲੱਗਿਆ। ਆ ਤੇਰਾ ਛੱਡ ਦੇ।
ਲੈ ਭਾਈ। ਹਾਂ, ਬਣ ਗਏ ਗੇੜੇ।
ਬਣ ਗਏ ਗੇੜੇ।
ਆਹ ਤਾਂ ਭਾਈ ਸੁੱਕਣਾ ਪਾਤਾ।
ਆ ਸੁੱਕਣਾ ਪਾਤਾ, ਕੱਲ ਨੂੰ ਸੁੱਕ ਕੇ ਚੱਲ ਪਏ।
ਹਾਂ। ਐ ਕਹ ਬਟਨ ਲਿਆ ਗੱਟੇ ਚ ਮਟਾਂ ਦੇ। ਬਟਨ ਆ ਮਸ਼ੀਨ।
ਬਿਲਕੁਲ।
ਉਹ ਵੀ ਹੈਗੀ ਆ ਮਸ਼ੀਨ ਬਰਸੀਨ ਵੱਢਣੇ ਵਾਲੀ।
ਕਿਹੜੀ?
ਜਿਹੜੀ ਮਸ਼ੀਨ ਵੱਢਦੀ ਆ ਬਰਸੀਨ।
ਹਾਂ।
ਉਹ ਵਿਚਾਲੀਆਂ ਨੂੰ ਕੱਢਦੀ ਫਿਰੀ ਜਾਂਦੀ ਆ ਉਹ। ਹੈ ਲੋਟ ਆ, ਫਾਰਮ ਵਾਲੇ ਲੋਟ ਆ।
ਕਿਰਪੈਨ ਵਰਗੀ, ਜਿਹੜੀ ਕਿਰਪੈਨ ਵਰਗੀ।
ਹਾਂ, ਹਾਂ, ਉਹ ਫਾਰਮ ਵਾਲੇ ਲੋਟ ਆ ਨਾ।
ਬੜੇ ਖੇਤਾਂ 'ਚ ਲੋਟ ਆ।
ਹਾਂ, ਜਿਹਦੇ ਪਰ ਫਾਰਮ ਆ ਮੈਸਾਂ ਦੇ, ਗਾਇਆਂ ਦੇ, ਉਹਨਾਂ ਨੂੰ ਫਾਇਦਾ ਉਹਦਾ। ਆਪਾਂ ਤਾਂ ਇੱਕ ਤਾਂ ਵੰਡ ਵੱਢਣੀ ਹੁੰਦੀ ਆ।
ਉਹ ਜਿੰਨੇ ਕੁ ਅਸੀਂ ਵੱਢਦੇ ਉਹਨਾਂ ਨੂੰ ਲੱਗੇ ਪਏ ਰਹਿ ਜਾਣੇ।
ਕਰਾਉਣੀ ਆ ਨਾ।
ਲੱਗੇ ਪਏ ਰਹਿ ਜਾਣੇ।
ਕਰਾਇਆ ਰੈਡੀ ਕਰਾਉਣੀ ਆ।
ਕਰਾਉਣੀ ਆ ਯਾਰ।
ਕਣਕ ਕਰਾ ਗਈ ਆ।
ਅਜੇ ਰਹਿੰਦੇ ਆ ਘੰਟੇ ਕਰਾ ਦੂੰਗੇ।
ਕਿਆ?
ਕੱਲ ਨੂੰ ਚੱਲਿਆ।
ਰੋਪੜੇ ਕਰਾਉਣੀ ਹੁੰਦੀ ਆ?
ਹਾਂ।
ਜਾਂ ਤੂੰ ਕਰਾਉਂਦਾ?
ਮੈਂ ਨਹੀਂ ਕਰਾਉਂਦਾ।
ਚਲੋ ਬਾਈ, ਠੀਕ ਆ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।
ਮਿਲਦੇ ਕੱਲ ਦੀ ਵੀਡੀਓ 'ਚ ਫਿਰ।
ਹਾਂਜੀ।
ਕੱਲ ਮਿਲਦੇ ਆ ਫਿਰ।
ਕੱਲ ਨੂੰ ਮਿਲਦੇ ਆ ਤੁਹਾਨੂੰ ਹੁਣ ਹਾਂ।
ਨਵੇਂ ਕੰਮ ਨਾਲ।
ਹੋਰ ਕਿਹੜਾ ਆਹੀ ਹਾਲ ਹੈਗਾ।